ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ ਮੈਨੂੰ ਸੁਣਨ ਵਾਸਤੇ। ਔਰ ਮੈਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ ਔਰ ਤੁਹਾਡੇ ਤੋਂ ਹੱਥ ਜੋੜ ਕੇ, ਸਿਰ ਝੁਕਾ ਕੇ ਮੈਂ ਵੋਟ ਮੰਗਣ ਵਾਸਤੇ ਆਇਆ ਹਾਂ ਔਰ ਆਸ ਕਰਦਾ ਕਿ ਤੁਸੀਂ ਆਉਣ ਵਾਲੀ ਇੱਕ ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਆਪਦੇ ਇਸ ਭਰਾ ਨੂੰ ਕਾਮਯਾਬ ਕਰੋਗੇ। ਹਰ ਪਾਰਟੀ ਨੇ ਤੁਹਾਡੇ ਕੋਲ ਵੋਟਾਂ ਮੰਗਣ ਵਾਸਤੇ ਆਉਣਾ ਹੈ ਔਰ ਤੁਸੀਂ ਵੋਟ ਸੋਚ ਸਮਝ ਕੇ ਪਾਉਣੀ ਹੈ। ਔਰ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੇ ਲੋਕ ਅਗਰ ਸੋਚ ਸਮਝ ਕੇ ਵੋਟ ਪਾਉਣ ਲੱਗ ਪੈਣ ਤਾਂ ਹਿੰਦੁਸਤਾਨ ਅਮਰੀਕਾ ਤੇ ਕੈਨੇਡਾ ਨਾਲੋਂ ਅੱਗੇ ਲੰਘ ਸਕਦਾ ਹੈ। ਪਰ ਅਫਸੋਸ ਹੈ ਕਿ ਕਈ ਵਾਰੀ ਅਸੀਂ ਐਸੇ ਫੈਸਲੇ ਲੈ ਲੈਂਦੇ ਹਾਂ ਜਿਹਦੇ ਨਾਲ ਸਾਰੀ ਜ਼ਿੰਦਗੀ ਸਮਾਜ ਨੂੰ ਤੇ ਸਿਸਟਮ ਨੂੰ ਪਛਤਾਉਣਾ ਪੈਂਦਾ ਹੈ। ਲੜਕੀ ਦੇ ਲੜਕੇ ਦਾ ਜਦੋਂ ਰਿਸ਼ਤਾ ਕਰਨ ਜਾਂਦੇ ਹੋ, ਇੱਕ ਮਹੀਨਾ ਪੜਤਾਲ ਕਰਦੇ ਹੋ ਕਿ ਬੰਦਾ ਕੌਣ ਹੈ, ਪਰਿਵਾਰ ਕਿਹੋ ਜਿਹਾ, ਲੜਕੀ ਸੌਖੀ ਰਹੂਗੀ, ਲੜਕਾ ਸੌਖਾ ਰਹੂਗਾ ਕਿ ਨਹੀਂ। ਅਗਰ ਪੜਤਾਲ ਨਹੀਂ ਕਰਦੇ ਤਾਂ ਮੇਰਾ ਖਿਆਲ ਉਸ ਪਰਿਵਾਰ ਨੂੰ ਫਿਰ ਦੁਖੀ ਹੋਣਾ ਪੈਂਦਾ ਹੈ। ਪਰ ਵੋਟ ਪਾਉਣ ਤੋਂ ਪਹਿਲਾਂ ਜਦੋਂ ਤੁਸੀਂ ਪੜਤਾਲ ਨਹੀਂ ਕਰਦੇ ਤਾਂ ਸਾਰੇ ਗਿੱਲ ਹਲਕੇ ਨੂੰ ਤੇ ਪੰਜਾਬ ਨੂੰ ਦੁਖੀ ਹੋਣਾ ਪੈਂਦਾ ਹੈ। ਇਸੇ ਤਰ੍ਹਾਂ ਦਾ ਫੈਸਲਾ ਤੁਸੀਂ ਦੋ ਵਰ੍ਹੇ ਪਹਿਲਾਂ ਕੀਤਾ। ਇੱਕ ਬਦਲਾਅ ਦੀ ਸਰਕਾਰ ਤੁਸੀਂ ਪੰਜਾਬ ਦੇ ਵਿੱਚ ਲੈ ਕੇ ਆਏ। ਤੁਹਾਨੂੰ ਵੱਡੇ ਵੱਡੇ ਖਾਬ ਦਿਖਾਏ ਗਏ ਔਰ ਸਾਨੂੰ ਇਸ ਗੱਲ ਦਾ ਗਿਲਾ ਨਹੀਂ ਹੈ, ਮੈਨੂੰ ਬਿਲਕੁਲ ਵੀ। ਚੰਗਾ ਹੋ ਗਿਆ ਉਹਨਾਂ ਦੀ ਸਰਕਾਰ ਬਣੀ ਹੈ, ਨਹੀਂ ਤਾਂ ਲੋਕਾਂ ਦੇ ਮਨ 'ਚ ਰਹਿਣਾ ਸੀ ਕਿ ਅਸੀਂ ਜੇ ਨਵੀਂ ਪਾਰਟੀ ਲੈ ਕੇ ਆ ਜਾਂਦੇ ਤਾਂ ਪਤਾ ਨਹੀਂ ਸਾਡਾ ਜੀਵਨ ਬਦਲ ਜਾਂਦਾ। ਹੁਣ ਚੰਗਾ ਹੋ ਗਿਆ ਉਹਨਾਂ ਦੀ ਸਰਕਾਰ ਬਣੀ। ਲੋਕ ਇਹ ਗੱਲ ਕਹਿਣ ਲੱਗ ਪਏ ਕਿ ਕਾਂਗਰਸ ਵਾਲੇ ਤਾਂ ਇਹਨਾਂ ਨਾਲੋਂ ਸੌ ਗੁਣੇ ਜ਼ਿਆਦਾ ਚੰਗੇ ਸੀ, ਇਹਨਾਂ ਨੇ ਤਾਂ ਬਿਲਕੁਲ ਬੇੜਾ ਹੀ ਵਾਹਤਾ। ਕਿਹਾ ਜਾ ਰਿਹਾ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ। ਇਹ ਚੌਵੀ ਘੰਟਿਆਂ 'ਚ ਨਸ਼ਾ ਕੋਈ ਪਾਰਟੀ ਵੀ ਖਤਮ ਨਹੀਂ ਕਰ ਸਕਦੀ, ਇਹ ਕਹਿਣ ਦੀਆਂ ਗੱਲਾਂ ਹੈ, ਚਾਹੇ ਕੋਈ ਆ ਜਾਏ। ਲੇਕਿਨ ਬੇਵਕੂਫ ਬਣਾਇਆ ਗਿਆ, ਨਸ਼ਾ ਚਾਰ ਗੁਣੇ ਹੋਰ ਵੱਧ ਗਿਆ, ਰਿਸ਼ਵਤ ਚਾਰ ਗੁਣੇ ਹੋਰ ਵੱਧ ਗਈ, ਰੇਤਾ ਚਾਰ ਗੁਣੇ ਹੋਰ ਮਹਿੰਗਾ ਹੋ ਗਿਆ। ਜਨਤਾ ਦੇ ਜੀਵਨ ਦੇ ਵਿੱਚ ਇੱਕ ਧੇਲਾ ਚਵੰਨੀ ਫਰਕ ਨਹੀਂ ਆਇਆ। ਹਾਂ, ਪਹਿਲਾਂ ਕੋਈ ਕਾਂਗਰਸ ਦਾ ਐਮਐਲਏ ਤੁਹਾਡੇ ਦੁੱਖ ਸੁੱਖ ਤੇ ਆ ਜਾਂਦਾ ਸੀ, ਤੁਹਾਡੀ ਗਲੀਆਂ ਨਾਲੀਆਂ ਬਣਾ ਦਿੰਦਾ ਸੀ। ਹੁਣ ਉਹ ਵੀ ਕੰਮ ਗਿਆ। ਹੁਣ ਢਾਈ ਸਾਲ ਹੋ ਗਏ, ਤੁਹਾਨੂੰ ਪਤਾ ਹੀ ਨਹੀਂਗਾ ਤੁਹਾਡਾ ਐਮਐਲਏ ਕੌਣ ਹੈ ਤੇ ਕਿੱਥੇ ਹੈ ਤੇ ਕਦੋਂ ਆਇਆ, ਕਿਵੇਂ ਆਇਆ। ਪਹਿਲਾਂ ਵੇਲੇ ਨਾਲ ਪੈਨਸ਼ਨ ਆ ਜਾਂਦੀ ਸੀ, ਪਹਿਲਾਂ ਵੇਲੇ ਨਾਲ ਸ਼ਗਨ ਸਕੀਮ ਆ ਜਾਂਦੀ ਸੀ, ਪਹਿਲਾਂ ਘੱਟੋ ਘੱਟ ਬਾਜ਼ਾਰਾਂ ਦੇ ਵਿੱਚ ਮੇਰੀਆਂ ਮਾਵਾਂ ਭੈਣਾਂ ਦੀਆਂ ਚੈਨਾਂ ਘੱਟ ਖੋਹੀਆਂ ਜਾਂਦੀਆਂ ਸੀ। ਪਹਿਲਾਂ ਮੂਸੇ ਵਾਲੇ ਨੂੰ ਅਸੀਂ ਮਰਨ ਨਹੀਂ ਦਿੱਤਾ।
ਅਸੀਂ ਪੰਜਾਬ ਦੇ ਹਾਲਾਤ ਚੰਗੇ ਬਣਾ ਕੇ ਰੱਖੇ। ਪਹਿਲਾਂ ਅਸੀਂ ਪੰਜਾਬ ਦਾ ਪੈਸਾ ਬਾਹਰਲੇ ਸੂਬਿਆਂ 'ਚ ਮਸ਼ਹੂਰੀਆਂ ਦੇ ਰਾਹੀਂ ਲਾਉਣ ਨਹੀਂ ਦਿੱਤਾ। ਪਹਿਲਾਂ ਅਸੀਂ ਜਹਾਜ਼ ਲੈ ਕੇ ਪੰਜਾਬ ਦੇ ਖਰਚੇ ਦਾ ਦੂਜੇ ਸੂਬਿਆਂ 'ਚ ਕੋਈ ਨਹੀਂ ਲੈ ਕੇ ਗਿਆ। ਇਹ ਜੋ ਕੁਝ ਹੋ ਰਿਹਾ, ਪਹਿਲਾਂ ਅਸੀਂ ਕਰੋੜਾਂ ਰੁਪਈਆ ਐਡਵਰਟਾਈਜ਼ਮੈਂਟ ਤੇ, ਜਾਣੀ ਕਿ ਮਸ਼ਹੂਰੀਆਂ ਤੇ ਬਜਟ ਕਦੇ ਨਹੀਂ ਰੱਖਿਆ। ਇਹ ਪਹਿਲੀ ਵਾਰੀ ਹੈ ਬਦਲਾਅ ਦੀ ਸਰਕਾਰ ਨੇ ਐਸਾ ਇਨਕਲਾਬ ਖੜਾ ਕਰਤਾ ਪੰਜਾਬ ਦੇ ਵਿੱਚ ਕਿ ਪੰਜਾਬ ਦਾ ਬੇੜਾ ਗਰਕ ਕਰਤਾ। ਅਸੀਂ ਕਾਂਗਰਸ ਪਾਰਟੀ ਨੇ ਪਚੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ ਪੰਜਾਂ ਸਾਲਾਂ 'ਚ। ਬਦਲਾਅ ਦੀ ਸਰਕਾਰ ਨੇ ਛਿਆਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਦੋ ਸਾਲਾਂ 'ਚ ਲੈ ਲਿਆ ਹੈ। ਜਾਣੀ ਕਿ ਅਗਲੇ ਤਿੰਨ ਸਾਲਾਂ 'ਚ ਹਜੇ ਤਾਂ ਰੁਪਈਆ ਨਹੀਂ ਲਾਇਆ। ਜੇ ਡਿਵੈਲਪਮੈਂਟ ਦੇ ਕੰਮ ਕਰਨਗੇ ਤਾਂ ਹੋ ਸਕਦਾ ਦੋ ਢਾਈ ਲੱਖ ਰੁਪਏ ਦਾ ਕਰਜ਼ਾ ਲੈ ਲੈਣ। ਸਾਢੇ ਤਿੰਨ ਲੱਖ ਕਰੋੜ ਦਾ ਪੰਜਾਬ ਦੇ ਹੁਣ ਕਰਜ਼ਾ ਹੈ। ਜਿੱਦੇ ਕਰਜ਼ਾ ਛੇ ਲੱਖ ਕਰੋੜ ਦਾ ਹੋ ਗਿਆ, ਕਿਸੇ ਸੜਕ ਦੀ ਰਿਪੇਅਰ ਨਹੀਂ ਹੋਊਗੀ। ਜਿੰਨੀ ਕਮਾਈ ਹੋਊਗੀ, ਓਨਾ ਅਸੀਂ ਵਿਆਜ ਦੇ ਦਿਆ ਕਰਾਂਗੇ। ਸਾਡੇ ਕੋਲੇ ਕਮਾਈ ਦੇ ਸਾਧਨ ਨਹੀਂ ਹੈ। ਸਾਡੇ ਸਾਡੇ ਪੰਜਾਬ ਦੇ ਵਿੱਚੋਂ ਪੱਥਰ ਨਹੀਂ ਨਿਕਲਦਾ, ਸਾਡੇ ਪੰਜਾਬ ਦੇ ਵਿੱਚੋਂ ਸੋਨਾ ਨਹੀਂ ਨਿਕਲਦਾ, ਸਾਡੇ ਪੰਜਾਬ ਦੇ ਵਿੱਚੋਂ ਕੋਲਾ ਨਹੀਂ ਨਿਕਲਦਾ। ਪੰਜਾਬ ਦਾ ਪੈਸਾ ਕਿੱਥੋਂ ਆਉਂਦਾ ਹੈ? ਇੰਡਸਟਰੀ ਵਾਲਿਆਂ ਤੋਂ। ਅੱਜ ਲੁਧਿਆਣੇ ਦੀ ਇੰਡਸਟਰੀ ਜੰਮੂ ਚ ਜਾ ਰਹੀ ਹੈ, ਲੁਧਿਆਣੇ ਦੀ ਇੰਡਸਟਰੀ ਅੱਜ ਲਖਨਊ ਜਾ ਰਹੀ ਹੈ, ਲੁਧਿਆਣੇ ਦੀ ਇੰਡਸਟਰੀ ਅੱਜ ਜਬਲਪੁਰ ਜਾ ਰਹੀ ਹੈ। ਲੇਕਿਨ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ। ਤੁਹਾਡੇ ਅੱਠ ਐਮਐਲਏ ਆਮ ਆਦਮੀ ਪਾਰਟੀ ਦੇ ਸੁੱਤੇ ਪਏ ਹੈ। ਅੱਜ ਬੁੱਢੇ ਨਾਲੇ ਦੀ ਤਕਲੀਫ ਹੈ, ਦਰਦ ਹੈ। ਅੱਜ ਲੁਧਿਆਣਾ 'ਚ ਕੋਈ ਪੀਜੀਆਈ ਔਰ ਏਮਜ਼ ਵਰਗਾ ਹਸਪਤਾਲ ਹੋਣਾ ਚਾਹੀਦਾ ਹੈ, ਹੈ ਨਹੀਂ ਹੈ। ਦਸ ਸਾਲ ਹੋ ਗਏ ਨਾ ਕੇਂਦਰ ਦੀ ਸਰਕਾਰ ਨੇ, ਨਰਿੰਦਰ ਮੋਦੀ ਕਹਿੰਦੇ ਲੁਧਿਆਣੇ ਆਵਾਂਗੇ। ਪੁੱਛੋ ਕਿ ਦਸ ਸਾਲ ਹੋ ਗਏ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਲੁਧਿਆਣਾ ਸਭ ਤੋਂ ਵੱਡਾ ਸ਼ਹਿਰ ਹੈ, ਲੁਧਿਆਣਾ ਪੰਜਾਬ ਦਾ, ਹਿੰਦੁਸਤਾਨ ਦਾ ਮੈਨਚੈਸਟਰ ਹੈ। ਲੁਧਿਆਣੇ ਦੇ ਅੰਦਰ ਵੱਡਾ ਹਸਪਤਾਲ ਕਿਉਂ ਨਹੀਂ ਆਇਆ? ਵੱਡੀ ਯੂਨੀਵਰਸਿਟੀ ਕਿਉਂ ਨਹੀਂ ਆਈ? ਬੁੱਢੇ ਨਾਲੇ ਦਾ ਹੱਲ ਕਿਉਂ ਨਹੀਂ ਹੋਇਆ? ਲੁਧਿਆਣਾ ਦੀ ਇੰਡਸਟਰੀ ਵਾਸਤੇ ਪੈਕੇਜ ਕਿਉਂ ਨਹੀਂ ਆਇਆ? ਔਰ ਢਾਈ ਸਾਲ ਆਮ ਆਦਮੀ ਪਾਰਟੀ ਦੇ ਬੀਤ ਗਏ। ਛੱਡੋ ਹਜ਼ਾਰ ਰੁਪਏ ਦੀ ਗੱਲ, ਲੁਧਿਆਣਾ ਦੇ ਡਿਵੈਲਪਮੈਂਟ ਦੀ ਗੱਲ ਕਰੋ। ਵੱਡੀਆਂ ਵੱਡੀਆਂ ਫੈਕਟਰੀਆਂ ਵਾਲਿਆਂ ਨੂੰ ਟੈਲੀਫੋਨ ਆ ਰਿਹਾ ਗੁੰਡਿਆਂ ਦੇ, ਗੈਂਗਸਟਰਾਂ ਦੇ, ਪੈਸਾ ਦਿਓ ਨਹੀਂ ਮਾਰ ਦਿਆਂਗੇ। ਇਸ ਕਰਕੇ ਸਾਰੇ ਆਪਣੀਆਂ ਫੈਕਟਰੀਆਂ ਲੈ ਕੇ ਬਾਹਰ ਜਾਣਾ ਚਾਹੁੰਦੇ ਹੈ। ਔਰ ਜਿੱਦੇ ਸਾਰੀਆਂ ਫੈਕਟਰੀਆਂ ਚਲਾ ਗਈਆਂ ਤਾਂ ਲੁਧਿਆਣਾ ਮਰ ਜਾਏਗਾ, ਲੁਧਿਆਣਾ ਦੇ ਲੋਕਾਂ ਦਾ ਆਰਥਿਕ ਸੰਕਟ ਆ ਜਾਏਗਾ। ਕਿਸੇ ਦਾ ਘਰ ਛੱਡਣ ਨੂੰ ਦਿਲ ਨਹੀਂ ਕਰਦਾ, ਮਜਬੂਰੀ ਦੇ ਤੌਰ ਤੇ ਬਾਹਰਲੇ ਸੂਬਿਆਂ 'ਚ ਜਾਣਾ ਪੈਂਦਾ ਹੈ। ਸੋ ਮੇਰੀ ਬੇਨਤੀ ਹੈ, ਤੁਹਾਨੂੰ ਵੇਖਣਾ ਪਏਗਾ। ਅੱਜ ਪੱਪੀ ਪਰਾਸ਼ਰ ਜਿਹੜਾ ਐਮਐਲਏ, ਆਮ ਆਦਮੀ ਪਾਰਟੀ ਦਾ ਉਹ ਚੁਣਾਵ ਲੜ ਰਿਹਾ ਹੈ, ਢਾਈ ਸਾਲਾਂ ਤੋਂ ਐਮਐਲਏ ਹੈ। ਜ਼ਰਾ ਉਹਨੂੰ ਪੁੱਛੋ ਕਿ ਭਾਈ, ਤੇਰੀ ਕੋਈ ਵੀਡੀਓ ਵਿਖਾ, ਤੂੰ ਪੰਜਾਬ ਦੀ ਵਿਧਾਨ ਸਭਾ 'ਚ ਕਦੇ ਕੋਈ ਮੁੱਦਾ ਚੱਕਿਆ ਹੈ? ਅਗਰ ਪੰਜਾਬ ਦੀ ਵਿਧਾਨ ਸਭਾ 'ਚ ਵਾਸੀ ਲੰਡੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ, ਤਾਂ ਫਿਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲਣ ਜਾਣਾ, ਮਰੂੰਡੇ ਵਿੱਚ ਨਹੀਂ ਜਾਣਾ, ਗੱਲ ਰੱਖਣ ਜਾਣਾ ਹੈ ਦੇਸ਼ ਦੇ, ਲੁਧਿਆਣੇ ਦੇ ਲੋਕਾਂ ਦੀ, ਗਿੱਲ ਦੇ ਲੋਕਾਂ ਦੀ, ਕਲੋਨੀਆਂ ਦੇ ਲੋਕਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਮੇਰੀਆਂ ਮਾਵਾਂ ਦੀ, ਨਸ਼ੇ ਦੀ, ਇੰਡਸਟਰੀ ਦੀ, ਪੋਲਿਊਸ਼ਨ ਦੀ ਗੱਲ ਕੌਣ ਕਰੇਗਾ? ਬਿੱਟੂ ਆਇਆ, ਦਸ ਸਾਲ ਹੋ ਗਏ, ਕੱਲੇ ਪੈਰੀਂ ਹੱਥ ਲਾ ਕੇ ਲੁੱਟ ਕੇ ਲੈ ਜਾਂਦਾ ਹੈ। ਇੱਕ ਵਾਰੀ ਲੁਧਿਆਣੇ ਦੀ ਖਾਤਰ ਬਿੱਟੂ ਨਹੀਂ ਬੋਲਿਆ। ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ ਜਾਂਦਾ ਹੈ, ਦੇਸ਼ ਦੇ ਗ੍ਰਹਿ ਮੰਤਰੀ ਕੋਲੇ ਜਾਂਦਾ ਹੈ, ਆਪਦੀਆਂ ਕੋਠੀਆਂ ਲੈ ਕੇ ਆ ਜਾਂਦਾ ਹੈ, ਆਪਦੀ ਸਿਕਿਉਰਿਟੀ ਲੈ ਕੇ ਆ ਜਾਂਦਾ ਹੈ। ਤਿੰਨ ਘਰ ਸਰਕਾਰੀ ਲੈ ਰੱਖੇ ਹੈ, ਗੁਲਾਮ ਬਣਾ ਲਿਆ ਦੇਸ਼ ਦੇ ਗ੍ਰਹਿ ਮੰਤਰੀ ਨੇ ਰਵਨੀਤ ਸਿੰਘ ਬਿੱਟੂ ਨੂੰ। ਚੰਡੀਗੜ੍ਹ ਘਰ ਦੇ ਕੇ, ਦਿੱਲੀ ਘਰ ਦੇ ਕੇ, ਅਦਰਵਾਈਜ਼ ਇੱਕ ਘਰ ਲੈ ਸਕਦਾ, ਇੱਕ ਐਮਪੀ ਤਿੰਨ ਘਰ ਨਹੀਂ ਲੈ ਸਕਦਾ। ਜਦੋਂ ਕਿਸੇ ਤੋਂ ਘਰ ਲਓਗੇ, ਜਦੋਂ ਕਿਸੇ ਤੋਂ ਸਾਨ ਲਓਗੇ, ਫਿਰ ਉਹ ਤੁਹਾਡੇ ਗਲ 'ਚ ਗੂਠਾ ਦੇਗਾ। ਇਸ ਕਰਕੇ ਬਿੱਟੂ ਦਾ ਰਾਜਨੀਤਿਕ, ਮੈਂ ਸਮਝਦਾ, ਸੁਸਾਈਡ ਹੋ ਗਿਆ, ਆਤਮ ਹੱਤਿਆ ਕਰ ਲਈ ਰਾਜਨੀਤਿਕ ਕੋਠੀਆਂ ਤੇ ਗਨਮੈਨਾਂ ਦੇ ਕਰਕੇ। ਸਿਰਫ ਬੇਅੰਤ ਸਿੰਘ ਦਾ ਪੋਤਾ ਸੀ ਯਾਰ, ਬੇਅੰਤ ਸਿੰਘ ਨੇ ਸ਼ਹਾਦਤ ਦਿੱਤੀ, ਪਰ ਤੂੰ ਜਮਾਂ ਖੇਹ ਕਰਤਾ ਸਾਰਾ ਕੁਝ। ਸੋ ਮੇਰੇ ਸਤਿਕਾਰਯੋਗ ਭਰਾਵੋ, ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਇਹ ਗੌਰ ਫਰਮਾਉਣਾ ਪਊਗਾ। ਜੇ ਨਵੇਂ ਬੱਚੇ ਨੂੰ ਪੰਦਰਾਂ ਲੱਖ ਦੀ ਨਵੀਂ ਕਾਰ ਲਿਆ ਕੇ ਤੁਸੀਂ ਬਿਠਾ ਦਿਓ ਨਾ ਟਰੈਕਟਰ ਤੇ ਜਾਂ ਕਾਰ ਤੇ, ਜਿਹਨੂੰ ਚਲਾਉਣਾ ਨਹੀਂ ਆਉਂਦੀ, ਉਹ ਕਲੱਚ ਤੇ ਪੈਰ ਰੱਖ ਕੇ ਉਹਦੀਆਂ ਕਲੱਚ ਪਲੇਟਾਂ ਉਡਾ ਦਿੰਦਾ ਹੈ। ਉਸੇ ਤਰ੍ਹਾਂ ਦਾ ਕੰਮ ਤੁਸੀਂ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਪੰਜਾਬ ਦਾ ਬਣਾ ਕੇ ਕੀਤਾ। ਸ਼ੌਂਕ ਸ਼ੌਂਕ, ਸ਼ੁਗਲ ਸ਼ੁਗਲ, ਝਾੜੂ ਝਾੜੂ ਝਾੜੂ, ਪੱਚੀ ਸਾਲ ਪੰਜਾਬ ਪਿੱਛੇ ਚਲਾ ਗਿਆ। ਪੱਚੀ ਸਾਲ ਇੱਕ ਗੁਨਾਹ ਦੇ ਨਾਲ। ਅਣਜਾਣ ਬੰਦਾ ਜੇ ਡਰਾਈਵਰ ਬਿਠਾ ਦਿਓਗੇ ਨਾ, ਉਹ ਸੱਤਿਆਨਾਸ਼ ਕਰ ਦੇਗਾ। ਗੱਲ ਇਹ ਨਹੀਂ ਹੈ, ਗੱਲ ਸਹੇ ਦੀ ਨਹੀਂ ਹੈ, ਗੱਲ ਪਹੇ ਦੀ ਹੈ। ਇਹ ਚਿੰਤਾ ਦਾ ਵਿਸ਼ਾ ਹੈ। ਕਿਤੇ ਨਸ਼ਾ ਰੋਕਣਾ ਸੀ, ਕਿਤੇ ਚਾਰ ਗੁਣੇ ਹੋ ਗਿਆ। ਮੈਂ ਕਿਹਾ ਮੈਂ ਕਿਹਾ ਮੈਂ ਨਹੀਂ ਕਹਿੰਦਾ ਕਿ ਨਸ਼ਾ ਤੁਸੀਂ ਲੈ ਕੇ ਆਏ ਹੋ, ਅਕਾਲੀ ਦਲ ਵਾਲੇ ਲੈ ਕੇ ਆਏ ਨਸ਼ਾ, ਪਰ ਨਸ਼ੇ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ 'ਚ ਪੰਜ ਦਿਨ ਦੀ ਚਰਚਾ ਕਰੋ, ਸਾਰੇ ਐਮਐਲਏ ਖੁੱਲ੍ਹ ਕੇ ਬੋਲਣ ਤੇ ਆਪਣੇ ਆਪਣੇ ਵਿਚਾਰ ਰੱਖਣ, ਤੇ ਵਿਚਾਰ ਰੱਖਣ ਤੋਂ ਬਾਅਦ ਫੈਸਲਾ ਲਿਆ ਜਾਵੇ ਕਿ ਪੰਜਾਬ ਦੇ ਵਿੱਚ ਨਸ਼ਾ ਬੰਦ ਕਿਵੇਂ ਹੋਣਾ ਹੈ। ਇਹਦਾ ਅਲਟਰਨੇਟਿਵ ਸੋਚਿਆ ਜਾਣਾ ਚਾਹੀਦਾ ਹੈ। ਆਓ ਚਰਚਾ ਕਰੀਏ ਕਿ ਰੇਤੇ ਨੂੰ ਕਿਵੇਂ ਸਸਤਾ ਕਰ ਸਕਦੇ ਹਾਂ, ਮੈਂ ਕਿਹਾ ਪੰਜਾਬ ਦੀ ਵਿਧਾਨ ਸਭਾ 'ਚ, ਮੈਂ ਕਿਹਾ ਖੱਡਾਂ ਫ੍ਰੀ ਕਰ ਦਿਓ। ਦੋ ਹਜ਼ਾਰ ਪੰਜ 'ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ। ਮੈਂ ਜਲਾਲਾਬਾਦ ਟਰਾਲੀ ਲੈ ਕੇ ਜਾਂਦਾ ਸੀ ਮੇਰੇ ਬੰਦੇ ਤੇ ਅਸੀਂ ਰੇਤਾ ਭਰ ਲਿਆਉਂਦੇ ਸੀ। ਮਸ਼ੀਨਾਂ ਨਹੀਂ ਸਨ, ਹੱਥਾਂ ਨਾਲ ਲੋਕਾਂ ਨੂੰ ਲੇਬਰ ਮਿਲਦੀ ਸੀ। ਨਾ ਮਸ਼ੀਨ ਲੱਗੇ, ਪੋਕਲੈਨ ਦੇ ਖਿਲਾਫ ਕਾਨੂੰਨ ਬਣਾ ਦਿਓ, ਮਾਈਨਿੰਗ ਤੇ ਉਹ ਵਰਤੋ ਪੋਕਲੈਨ ਨੂੰ, ਜੇਸੀਬੀ ਦੇ ਖਿਲਾਫ, ਨਾਲੇ ਲੇਬਰ ਮਿਲੇਗੀ, ਨਾਲੇ ਜਿਹਨੂੰ ਜ਼ਰੂਰਤ ਹੈ ਕਿਉਂ ਭਰ ਕੇ ਲਿਆਏਗਾ ਵੱਧ ਰੇਤਾ? ਜਿਹਨੂੰ ਪੰਜ ਟਰਾਲੀਆਂ ਚਾਹੀਦੀਆਂ ਉਹ ਪੰਜ ਭਰ ਲਏ। ਦੋ ਹਜ਼ਾਰ ਪੰਜ ਤੋਂ ਪਹਿਲਾਂ ਇਹੀ ਹੁੰਦਾ ਸੀ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਮਾਫੀਆ ਆਇਆ ਤੇ ਦੇਖ ਲਓ ਅੱਜ ਉਹਦਾ ਕੀ ਹਾਲ ਹੈ। ਪੈਸੇ ਬਥੇਰੇ ਸੁਖਬੀਰ ਬਾਦਲ ਕੋਲੇ, ਹੋਟਲ ਬਥੇਰੇ ਸੁਖਬੀਰ ਬਾਦਲ ਕੋਲੇ, ਰਾਜੇ ਵੜਿੰਗ ਕੋਲੇ ਉਨੀ ਜਾਇਦਾਦ ਨਹੀਂ ਜਿੰਨਾ ਉਹਦਾ ਇੱਕ ਹੋਟਲ ਦਾ ਕੰਮ ਹੈ। ਲੇਕਿਨ ਰਾਜਾ ਵੜਿੰਗ ਬਾਦਲ ਦੇ ਗਵਾਂਢ ਚ ਲੜਦਾ ਹੈ, ਲੰਬੀ ਤੇ ਗਿੱਦੜਬਾਹਾ ਨਾਲ ਨਾਲ ਹੈ, ਜਿਵੇਂ ਗਿੱਲ ਤੇ ਨਾਲ ਤੁਹਾਡੇ ਕਿਹੜਾ ਹਲਕਾ ਹੈ? ਇੰਨਾ ਚਿਰ ਕਿਉਂ ਲਾਤਾ? ਆਤਮ ਨਗਰ ਨਾਲ ਲੱਗਦਾ ਹੈ, ਐ ਮੇਰਾ ਹਲਕਾ ਤੇ ਵੱਡੇ ਬਾਦਲ ਸਾਹਿਬ ਦਾ ਲੜਦਾ ਲੱਗਦਾ ਹੈ। ਔਰ ਇਸ ਵਾਰੀ ਮੈਂ ਉਹਨਾਂ ਨਾਲ ਲੜਦਾ, ਪਹਿਲਾਂ ਮਨਪ੍ਰੀਤ ਬਾਦਲ ਨਾਲ ਲੜਿਆ, ਇਸ ਵਾਰੀ ਜਦੋਂ ਡੱਬੇ ਖੁੱਲੇ ਵੱਡਾ ਬਾਦਲ ਵੀ ਹਾਰ ਗਿਆ, ਪੰਜ ਵਾਰ ਦਾ ਮੁੱਖ ਮੰਤਰੀ ਹਾਰਿਆ। ਸੁਖਬੀਰ ਬਾਦਲ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ, ਉਹ ਵੀ ਹਾਰ ਗਿਆ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਵੀ ਹਾਰ ਗਿਆ, ਚੰਨੀ ਸਾਹਿਬ ਵੀ ਹਾਰੇ। ਰਾਜਾ ਵੜਿੰਗ ਨਾਸੀਆਂ ਚੋਂ ਕੱਲਾ ਜਿੱਤ ਕੇ ਆਇਆ ਕਾਂਗਰਸ ਪਾਰਟੀ ਦਾ ਮਾਲਵੇ ਦੇ ਅੰਦਰ। ਚੌਂਹਠ ਹਜ਼ਾਰ ਤੇ ਮਨਪ੍ਰੀਤ ਬਾਦਲ ਹਾਰਿਆ। ਮੈਂ ਕਿਹਾ, ਮੈਂ ਲੋਕਾਂ ਨੂੰ ਕਿਹਾ, ਮੈਂ ਕਿਹਾ ਸਾਰੇ ਬਾਦਲਾਂ ਨੂੰ ਹਰਾਉਣਾ ਹੈ, ਪੰਜਾਬ ਦੀ ਵਿਧਾਨ ਸਭਾ 'ਚ ਇਹਨਾਂ ਨੂੰ ਭੇਜਣਾ ਨਹੀਂ। ਤੇ ਲੋਕਾਂ ਨੇ, ਸਰਸਵਤੀ ਮਾਤਾ ਮੇਰੀ ਜ਼ੁਬਾਨ ਤੇ ਬੈਠੀ ਸੀ ਤੇ ਉਹਨੇ ਸੁਣ ਲਈ ਤੇ ਲੋਕਾਂ ਨੇ ਕਿਰਪਾ ਕਰਤੀ, ਸਾਰੇ ਬਾਦਲ ਪੰਜਾਬ ਦੀ ਵਿਧਾਨ ਸਭਾ ਚੋਂ ਬਾਹਰ ਹੋ ਗਏ। ਹੁਣ ਅਗਲੀ ਗੱਲ ਸੁਣ ਲਓ, ਬਾਦਲਾਂ ਦੇ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਇਸ ਵਾਰੀ ਦੇਸ਼ ਦੀ ਲੋਕ ਸਭਾ 'ਚ ਨਹੀਂ ਪਹੁੰਚੇਗੀ, ਇਹ ਨਵੀਂ ਕਹਾਣੀ ਦੱਸਣਾ ਚਾਹੁੰਦਾ। ਭਗਵੰਤ ਸਿੰਘ ਮਾਨ ਇਸ ਵਾਰੀ ਸੰਗਰੂਰ ਤੋਂ ਪਾਰਲੀਮੈਂਟ ਦਾ ਚੁਣਾਵ ਆਮ ਆਦਮੀ ਪਾਰਟੀ ਹਾਰ ਜਾਏਗੀ। ਮੈਂ ਅੱਜ ਕਾਗਜ਼ ਭਰਾ ਕੇ ਆਇਆ ਹਾਂ, ਉੱਥੇ ਹੀ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਵਾਂਗੇ। ਪਰ ਬਾਬਾ ਸੁੱਖ ਰੱਖੇ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਅਗਰ ਰਹੀ ਰਾਜੇ ਵੜਿੰਗ ਤੇ, ਅਗਰ ਤੁਸੀਂ ਸਾਥ ਦਿੱਤਾ, ਕਹਿ ਦਿਓ ਆਪਣੀਆਂ ਦਰਾਣੀਆਂ ਨੂੰ, ਕਹਿ ਦਿਓ ਆਪਣੀਆਂ ਜਠਾਣੀਆਂ ਨੂੰ, ਕਹਿ ਦਿਓ ਆਪਣੀਆਂ ਨਨਾਣਾਂ ਨੂੰ, ਕਹਿ ਦਿਓ ਆਪਣੀਆਂ ਭੈਣਾਂ ਨੂੰ, ਆਪਦੇ ਪੇਕਿਆਂ 'ਚ ਸੁਨੇਹਾ ਲਾ ਦਿਓ, ਆਪਦੇ ਕੁੜਮਾਂ ਨੂੰ ਸੁਨੇਹਾ ਲਾ ਦਿਓ ਕਿ ਰਾਜੇ ਵੜਿੰਗ ਦਾ ਬਟਨ ਪੰਜੇ ਦਾ ਨੱਪਣਾ ਹੈ। ਤੇ ਜੇ ਰਾਜਾ ਵੜਿੰਗ ਤੇ ਕਿਰਪਾ ਹੋ ਗਈ ਤਾਂ ਦੇਸ਼ ਦੀ ਵਿਧਾਨ ਸਭਾ ਦੇ ਵਿੱਚ ਲੁਧਿਆਣੇ ਦਾ ਮੈਂਬਰ ਆਫ ਪਾਰਲੀਮੈਂਟ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਮਜ਼ਦੂਰਾਂ ਦੀ, ਪੰਜਾਬ ਦੇ ਇੰਡਸਟਰੀਲਿਸਟ ਦੀ, ਪੰਜਾਬ ਦੇ ਦੱਬਿਆਂ ਦੀ, ਪੰਜਾਬ ਦੇ ਮਿੱਧਿਆਂ ਦੀ, ਪੰਜਾਬ ਦੇ ਕੁਚਲਿਆਂ ਦੀ ਰਾਜਾ ਵੜਿੰਗ ਲੜਾਈ ਲੜੇਗਾ। ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ।
ਮੈਂ ਬੇਵਫਾਈ ਦੇ ਖਿਲਾਫ ਲੜਨ ਵਾਸਤੇ ਆਇਆ, ਗਦਾਰੀ ਦੇ ਖਿਲਾਫ। ਜੇ ਗਦਾਰ ਨਾ ਹੁੰਦੇ ਤਾਂ ਦੇਸ਼ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ। ਭਗਤ ਸਿੰਘ ਨੂੰ ਫਾਂਸੀ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ ਸੀ। ਚੰਦ ਗਦਾਰਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਸਾਡੇ ਦੇਸ਼ ਤੇ ਕਈ ਸਾਲ ਅੰਗਰੇਜ਼ਾਂ ਦਾ ਰਾਜ ਕਰਾਇਆ ਹੈ। ਇਹ ਗਦਾਰੀ ਦੇ ਖਿਲਾਫ ਵਫਾਦਾਰੀ ਦਾ ਸਬੂਤ ਰਾਜਾ ਵੜਿੰਗ ਦੇਣ ਆਇਆ ਹੈ। ਮੈਂ ਮੈਨੂੰ ਕੋਈ ਲੋੜ ਨਹੀਂ, ਮੈਂ ਐਮਐਲਏ ਰਹਿ ਗਿਆ, ਮੈਂ ਐਮਪੀ ਰਹਿ ਗਿਆ, ਮੈਂ ਐਮਐਲਏ ਰਹਿ ਗਿਆ, ਮੰਤਰੀ ਰਹਿ ਗਿਆ, ਤਿੰਨ ਵਾਰ ਦਾ ਮੈਂ ਐਮਐਲਏ ਹਾਂ, ਕਾਂਗਰਸ ਦਾ ਪ੍ਰਧਾਨ ਹੈ, ਪਰ ਮੈਂ ਗਦਾਰੀ ਦੇ ਖਿਲਾਫ ਲੜਨ ਵਾਸਤੇ ਆਇਆ। ਮੈਂ ਬਿੱਟੂ ਗੱਲ ਯਾਦ ਰੱਖੀ, ਬਾਬਾ ਸੁੱਖ ਰੱਖੇ, ਜਿੰਨਾ ਮਰਜ਼ੀ ਤੁਰ ਫਿਰ ਰਿਹਾ, ਤੈਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਬੀਜੇਪੀ ਦੇ ਲੋਕ ਮੈਨੂੰ ਟੈਲੀਫੋਨ ਕਰ ਰਹੇ ਆ, ਉਹ ਕਹਿੰਦੇ ਵੋਟ ਅਸੀਂ ਫੁੱਲ ਨੂੰ ਪਾਉਣੀ ਸੀ ਬੀਜੇਪੀ, ਕਿਉਂਕਿ ਪੁਰਾਣੀ ਪਾਰਟੀ ਹੈ ਸਾਡੀ। ਕਹਿੰਦੇ ਹੁਣ ਬਿੱਟੂ ਜਿਹੜਾ ਕਾਂਗਰਸ ਦਾ ਰਿਜੈਕਟਡ ਮਾਲ ਹੈ, ਜਿਹਨੇ ਕਾਂਗਰਸ ਨੇ ਇੰਨਾ ਕੁਝ ਦਿੱਤਾ ਤੇ ਉਹਨਾਂ ਦਾ ਟੈਲੀਫੋਨ ਨਹੀਂ ਇਹਨੇ ਕਦੇ ਚੱਕਿਆ, ਅਸੀਂ ਭਰਾਵਾ ਇਹਨੂੰ ਵੋਟ ਨਹੀਂ ਪਾਉਣੀ, ਭਾਵੇਂ ਸਾਡਾ ਧਰਮ ਖਰਾਬ ਹੋ ਜੇ, ਵੋਟ ਤੈਨੂੰ ਪਾਵਾਂਗੇ, ਤੇ ਕਰੀ ਇਹਨੂੰ ਮੋੜਨਾ ਵਾਪਸ ਮੋੜ। ਸੋ ਮੇਰੀ ਆਪਦੇ ਸਨਮੁਖ ਬੇਨਤੀ ਹੈ, ਆਪਦੇ ਸਨਮੁਖ ਬੇਨਤੀ ਹੈ ਕਿ ਤਗੜੇ ਹੋ ਕੇ ਆਉਣ ਵਾਲੀ ਇੱਕ ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਰਾਜੇ ਵੜਿੰਗ ਨੂੰ। ਬੇਬੇ ਜੀ, ਮੈਂ ਉਹ ਮੈਂ ਬੱਸਾਂ 'ਚ ਨਿੱਕਾ ਜਿਹਾ ਹੁੰਦਾ ਚੜ੍ਹਦਾ ਸੀ। ਮੈਂ ਛੇ ਸਾਲ ਦਾ ਸੀ ਜਦੋਂ ਮੇਰੀ ਮਾਂ ਦੀ ਮੌਤ ਹੋ ਗਈ, ਨੌ ਸਾਲ ਦਾ ਸੀ ਜਦੋਂ ਮੇਰੇ ਬਾਪ ਦੀ ਮੌਤ ਹੋ ਗਈ। ਮੈਂ ਪਿਤਾ ਪੁਰਖੀ ਰਾਜਨੀਤੀ 'ਚ ਨਹੀਂ ਸੀ, ਮੈਂ ਰਾਜਨੀਤੀ ਆਪ ਕਰਨੀ ਸ਼ੁਰੂ ਕੀਤੀ। ਘਰ ਦਾ ਕੋਈ ਵਿਅਕਤੀ ਰਾਜਨੀਤੀ 'ਚ ਨਹੀਂ ਸੀ। ਮੈਂ ਥੱਲੇ ਤੁਰ ਤੁਰ ਕੇ ਇਹ ਮੈਂ ਬੱਸਾਂ 'ਚ ਜਾਂਦਾ ਸੀ, ਕਦੇ ਕਦੇ ਚੰਡੀਗੜ੍ਹ। ਉਹ ਪੁਰਾਣੀ ਜਿਹੜੀ ਬੱਸ ਹੁੰਦੀ ਸੀ ਰੋਡਵੇਜ ਦੀ, ਉਹਦਾ ਸ਼ੀਸ਼ਾ ਬਹੁਤ ਇੱਕ ਦੂਜੇ 'ਚ ਵੱਜਦਾ ਸੀ, ਕਰ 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 ਕਰ। ਉਦੋਂ ਫਿਰ ਸਾਹਮਣੇ ਸੰਤਰੇ ਦੀਆਂ ਗੋਲੀਆਂ ਲਈ ਬੰਦਾ ਆਉਂਦਾ ਹੁੰਦਾ ਸੀ, ਸੰਤਰੇ ਦੀ ਗੋਲੀ ਹੁੰਦੀ ਸੀ। ਅੱਜ ਵੀ ਮੈਂ ਸੰਤਰੇ ਦੀਆਂ ਗੋਲੀਆਂ ਅਮਨ ਢਾਬੇ ਤੋਂ ਆਪਦੀ ਕਾਰ 'ਚ ਡੱਬਾ ਰੱਖਿਆ, ਕਿਉਂਕਿ ਪੁਰਾਣੀਆਂ ਆਦਤਾਂ ਹੈ, ਭਾਵੇਂ ਕੁਝ ਵੀ ਬਣ ਜਾ, ਪਰ ਉਹ ਸੰਤਰੇ ਦੀ ਗੋਲੀ ਦਾ ਸਵਾਦ ਜੋ ਬਚਪਨ 'ਚ ਪਿਆ ਪਿਆ, ਉਹ ਖਾਣੀ ਪੈਂਦੀ ਹੈ। ਉਦੋਂ ਇੱਕ ਨਾਲ ਹੀ ਬੰਦਾ ਮਗਰ ਆਉਂਦਾ ਹੁੰਦਾ ਸੀ, ਹੱਥ ਦੇ ਰੱਖਿਆ ਹੁੰਦਾ ਸੀ, ਉਹ ਕਹਿੰਦਾ ਬੰਬੇ ਮੱਲਮ, ਬੰਬੇ ਮੱਲਮ, ਮੱਲਮ ਵੇਚਦਾ ਸੀ। ਮੱਲਮ ਆਹ ਹੁਣ ਅੱਜ ਕੱਲ ਮੱਲਮ ਨੂੰ ਕਰੀਮ ਕਹਿੰਦੇ ਆ, ਉਦੋਂ ਮੱਲਮ ਕਹਿੰਦੇ ਹੁੰਦੇ ਸੀ, ਪੁਰਾਣੀਆਂ ਬੁੜੀਆਂ ਮੱਲਮ ਕਹਿੰਦੀਆਂ ਸੀ। ਕਿਉਂ ਬੇਬੇ? ਹਾਂ, ਉਹ ਕਹਿੰਦਾ ਹੁੰਦਾ ਸੀ ਬੰਬੇ ਮੱਲਮ, ਬੰਬੇ ਮੱਲਮ, ਅਭੀ ਲਗਾਓ ਅਭੀ ਆਰਾਮ, ਅਭੀ ਲਗਾਓ ਅਭੀ ਆਰਾਮ। ਚੂਰਨ ਸੁਰਮਾ ਵੇਚਦੇ ਹੁੰਦੇ ਸੀ।
ਤੇ ਮੈਂ ਰਾਜਾ ਵੜਿੰਗ ਬੰਮੇ ਮੱਲ ਮਰ ਗਿਆ, ਜਦੋਂ ਲਾ ਲਿਆ ਕਰੋਗੇ ਉਦੋਂ ਹੀ ਆਰਾਮ ਆ ਜਾਇਆ ਕਰੂਗਾ। ਲਾਉਣਾ ਤੁਸੀਂ ਵੇਖਣਾ, ਜਦੋਂ ਤਕਲੀਫ ਹੋਵੇ ਉਦੋਂ ਲਾ ਲਿਓ। ਕਹਿਣ ਦਾ ਭਾਵ, ਰਾਜਾ ਵੜਿੰਗ ਨੂੰ ਬਾਰਾਂ ਵਜੇ ਵੀ ਆਵਾਜ਼ ਮਾਰੋਗੇ, ਰਾਜਾ ਵੜਿੰਗ ਬਾਰਾਂ ਵਜੇ ਵੀ ਖੜਾ ਹੋਏਗਾ। ਮੇਰੇ ਪਿੰਡਾਂ ਦੇ ਲੋਕ, ਹੁਣ ਤਾਂ ਮੈਂ ਟੈਲੀਫੋਨ ਥੋੜਾ ਜਿਹਾ ਉਹਨਾਂ ਦਾ ਘੱਟ, ਉਹਨਾਂ ਨੂੰ ਕਹਿਣਾ ਵੀ ਕੰਮ ਹੋਵੇ ਤਾਂ ਕਰਿਆ ਕਰੋ। ਰਾਤ ਨੂੰ ਬਾਰਾਂ ਵਜੇ ਟੈਲੀਫੋਨ ਮੈਨੂੰ ਲਾ ਲੈਂਦੇ ਆ। ਮੈਂ ਫੋਨ ਚੱਕਦਾ ਸੀ, ਮੈਂ ਕਿਹਾ ਐਮਰਜੈਂਸੀ ਆ ਗਈ। ਜਿਹਨੇ ਰਾਤ ਨੂੰ ਫੋਨ ਲਾਇਆ ਕੋਈ ਐਮਰਜੈਂਸੀ ਹੋਊਗੀ। ਪਰ ਮੇਰੇ ਪਿੰਡਾਂ ਵਾਲੇ ਇੰਨੇ ਲੋਕ ਗਿੱਦੜਬਾਹਾ ਦੇ, ਮੈਂ ਪੁੱਛਦਾ, ਹਾਂ ਬਾਈ ਦੱਸ, ਬੂਟਾ ਸਿਆਂ ਟੈਲੀਫੋਨ ਆਇਆ ਬਾਰਾਂ ਵਜੇ, ਕੋਈ ਕੰਮ? ਕਹਿੰਦਾ ਕੰਮ ਕੋਈ ਨਹੀਂ ਸੀ, ਪੈਗ ਲਾ ਕੇ ਬੈਠਾ ਹੁੰਦਾ ਸੀ। ਕਹਿੰਦਾ ਚੈੱਕ ਕਰਦੇ ਸੀ ਤੇਰਾ ਫੋਨ ਹੁਣ ਖੁੱਲਾ ਹੈ ਕਿ ਬੰਦ ਹੈ, ਹੁਣ ਐਤਕੀ ਬੰਦ ਕਰ ਲਿਆ। ਮੈਂ ਕਿਹਾ ਪਿਓਆ ਖੁੱਲਾ ਹੈ, ਤੜਕੇ ਕਰ ਲੈਂਦਾ। ਸੋ ਰਾਜੇ ਵੜਿੰਗ ਦਾ ਇਹ ਕੰਮ ਹੈ। ਮੇਰੇ ਬਾਰੇ ਗਿੱਦੜਬਾਹੇ ਪੁੱਛ ਲਓ, ਮੁਕਤਸਰ ਪੁੱਛ ਲਓ, ਟੈਲੀਵਿਜ਼ਨ ਤੇ ਵੇਖ ਲਓ, ਫੇਸਬੁੱਕ ਤੇ ਵੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਰਾਜੇ ਵੜਿੰਗ ਦਾ ਕਿਰਦਾਰ ਕੀ ਹੈ। ਸੋ ਬੇਨਤੀ ਹੈ, ਹੱਥ ਜੋੜ ਕੇ, ਪੈਰੀ ਹੱਥ ਲਾ ਕੇ, ਸਿਰ ਝੁਕਾ ਕੇ, ਤੁਹਾਡੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਮੱਥੇ ਤੇ ਲਾ ਕੇ, ਇੱਕ ਵਾਰ, ਇੱਕ ਵਾਰ ਲੁਧਿਆਣੇ ਦੇ ਲੋਕੋ ਆਪਦੇ ਇਸ ਪੁੱਤ ਨੂੰ ਵੋਟ ਪਾ ਕੇ ਵੇਖੋ। ਜੇ ਸਾਰੀ ਉਮਰ ਤੇ ਪਹਿਲਾਂ ਵੋਟਾਂ ਪਾਈਆਂ ਨਾ ਭੁਲਾ ਦਿਆ ਤਾਂ ਫਿਰ ਰਾਜਾ ਵੜਿੰਗ ਦਾ ਕੋਈ। ਔਰ ਤੁਹਾਡੀਆਂ ਸੜਕਾਂ ਤੇ ਸਰਪੰਚਾ ਧੰਨਵਾਦ, ਆਵਾਂਗਾ, ਧੰਨਵਾਦ ਵੀ ਕਰਾਂਗਾ ਤੁਹਾਡੇ ਨਾਲ, ਤੁਹਾਡੇ ਚ ਘਰਾਂ 'ਚ ਵੀ ਜਾਵਾਂਗੇ। ਵਾਧੂ ਟਾਈਮ ਹੈ ਆਪਣੇ ਕੋਲੇ, ਆਪਾਂ ਨੂੰ ਨਾ ਗਰਮੀ ਲੱਗਦੀ ਹੈ ਨਾ ਫਲਾਂ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੰਢੇ ਵਰਤੇ, ਸਭ ਕੁਝ ਵੇਖਿਆ ਜ਼ਿੰਦਗੀ 'ਚ, ਸਭ ਕੁਝ। ਸੋ ਤੁਹਾਡੀ ਕਿਰਪਾ ਤੇ ਆਸ਼ੀਰਵਾਦ ਬਣਿਆ ਰਵੇ ਤੇ ਕੁਲਦੀਪ ਵੈਦ ਜੀ ਦੇ ਫਿਰ ਗਾਣੇ ਤੇ ਆਪਾਂ ਇੱਥੇ ਇੱਕ ਪ੍ਰੋਗਰਾਮ ਕਰਾਵਾਂਗੇ, ਨਾਲੇ ਤੁਹਾਡੇ ਤੋਂ ਅਸੀਂ ਰੰਗਾ ਰੰਗ ਪ੍ਰੋਗਰਾਮ ਹੋਏਗਾ, ਨਾਲੇ ਮੈਂ ਭੰਗੜਾ ਪਾਉਂਗਾ। ਸੋ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ। ਕਾਂਗਰਸ ਪਾਰਟੀ। ਜ਼ੋਰ ਦੀ ਸਵਾਦ ਨਹੀਂ ਆਇਆ, ਮੈਨੂੰ ਨਹੀਂ ਲੱਗਦਾ ਕੱਲਾ ਗੱਲਾਂ ਹੀ ਸੁਣੀਆਂ, ਵੋਟਾਂ ਕਿਸੇ ਨੇ ਨਹੀਂ ਪਾਉਣੀਆਂ ਲੱਗਦਾ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਰਾਜਾ ਜੀ, ਇੱਕ ਮਿੰਟ ਰਾਜਾ ਜੀ।
ਰਾਜਾ ਵੜਿੰਗ।